ਜਦੋਂ ਬਹਾਦੁਰ ਸ਼ਾਹ ਔਰੰਗਜ਼ੇਬ ਦਾ ਜਿਹੜਾ ਪੁੱਤਰ ਸੀਗਾ, ਰਾਜ ਭਾਗ ਮਿਲਣ ਤੋਂ ਬਾਅਦ Guru Gobind Singh Ji ਦੀ ਸਹਾਇਤਾ ਦੇ ਨਾਲ ਵਜ਼ੀਰ ਖਾਂ, ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਦਾ ਕਾਤਲ ਸੀਗਾ, ਉਹਨੂੰ Guru Gobind Singh Ji ਦੇ ਜਿਹੜਾ ਉਹ ਹਵਾਲੇ ਕਰਨ ਦੀ ਬਜਾਏ, ਪ੍ਰੋਮਿਸ ਨੂੰ, ਵਾਅਦੇ ਨੂੰ ਬਰਕਰਾਰ ਰੱਖਣ ਦੀ ਬਜਾਏ ਤੋੜ ਮਰੋੜਨ ਲੱਗ ਪਿਆ ਗੱਲਾਂ ਨੂੰ ਅਤੇ ਉਹਨਾਂ ਨੂੰ ਲਾਲਚ ਦੇਣ ਲੱਗਾ। Guru Gobind Singh Ji ਨੂੰ ਇੱਕ ਬੇਸ਼ਕੀਮਤੀ ਹੀਰਾ ਜਿਹੜਾ ਸੀਗਾ ਪਿੰਕ ਕਲਰ ਦਾ, ਉਹਨੂੰ ਦੇਣ ਲੱਗਾ ਗੋਦਾਵਰੀ ਨਦੀ ਦੇ ਲਾਗੇ, ਨੰਦੇੜ ਦੇ ਨੰਦੇੜ ਦਾ ਇਲਾਕਾ ਮਹਾਰਾਸ਼ਟਰਾ ਦੇ ਵਿੱਚ। ਤੇ ਉਸ ਤੋਂ ਬਾਅਦ ਕੀ ਆ ਕਿ ਦੇਣ ਲੱਗਾ ਤਾਂ Guru Gobind Singh Ji ਨੇ ਉਹ ਫੜਿਆ, ਪੇਸ਼ ਕੀਤਾ ਕਿ Guru Gobind Singh Ji, ਮੇਰੇ ਵੱਲੋਂ ਇਹ ਨਾਯਾਬ ਕੀਮਤੀ ਹੀਰਾ ਤੁਹਾਡੇ ਵਾਸਤੇ ਆ। Guru Gobind Singh Ji ਨੂੰ ਭਣਕ ਤੇ ਲੱਗ ਗਈ ਸੀ ਵੀ ਇਹ ਕੀ ਕਰਨਾ ਚਾਹੁੰਦਾ ਹੈ ਯਾਰ। ਉਹ ਆਮ ਗੁਰੂ ਥੋੜੀ ਸੀ, ਤੇ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਫਕੀਰਾਂ ਦੇ ਫਕੀਰ, ਪੀਰਾਂ ਦੇ ਪੀਰ, ਖੁਦ ਖੁਦਾ Guru Gobind Singh Ji ਸੀਗੇ। ਖੈਰ, ਜਦੋਂ ਉਹਨੇ ਦੇ ਦਿੱਤਾ ਨਾ ਸਾਰਾ ਕੁਝ, ਤੇ Guru Gobind Singh Ji ਨੇ ਵਗਾ ਕੇ ਨਦੀ 'ਚ ਸੁੱਟਤਾ। ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿਉਂਕਿ ਉਹ ਇੱਕ ਹੀਰਾ ਇੱਕ ਬੰਨੇ ਤੇ ਕਹਿੰਦਾ ਸੀਗਾ ਕਿ ਮੇਰਾ ਜਿਹੜਾ ਇੱਕ ਖਜ਼ਾਨਾ ਨਾ, ਉਹਦਾ ਕਿੱਡਾ ਵੱਡਾ ਹਿੱਸਾ ਇੱਕ ਬੰਨੇ। ਤੇ Guru Gobind Singh Ji ਨੂੰ ਕਹਿੰਦਾ, ਕੁਝ ਕਹਿਣ ਜੋਗਾ ਤੇ ਜ਼ਿਆਦਾ ਨਹੀਂ ਸੀ, ਕਹਿੰਦਾ Guru Gobind Singh Ji, ਇਹ ਤੇ ਬਹੁਤ ਕੀਮਤੀ ਹੀਰਾ ਸੀਗਾ, ਮੈਂ ਤੇ ਤੁਹਾਡੇ ਵਾਸਤੇ ਲਿਆਂਦਾ, ਤੁਸੀਂ ਇਦਾਂ ਹੀ ਸੁੱਟ ਦਿੱਤਾ। ਜੇ ਤੁਹਾਨੂੰ ਨਹੀਂ ਸੀ ਪਸੰਦ ਤੇ ਤੁਸੀਂ ਮੈਨੂੰ ਕਹਿ ਦਿੰਦੇ, ਇਦਾਂ ਸੁੱਟਦੇ ਤੇ ਨਾ। Guru Gobind Singh Ji ਕਹਿੰਦੇ ਅੱਛਾ। Guru Gobind Singh Ji ਨੂੰ ਪਤਾ ਲੱਗ ਗਿਆ ਸੀ ਕੀ ਕਰਨਾ ਚਾਹ ਰਿਹਾ ਵਾ, ਤੇ Guru Gobind Singh Ji ਕਹਿੰਦੇ ਚੱਲ ਐਂ ਕਰ, ਜਿਹੜਾ ਸੁੱਟਿਆ ਵਾ ਨਾ ਹੀਰਾ, ਜਾ ਉੱਥੇ ਪਿਆ ਹੋਣਾ ਕਿਤੇ, ਸ਼ਾਇਦ ਤੈਨੂੰ ਲੱਭ ਲੁੱਭ ਜਾਵੇ। ਆਪਣੀ ਕਰਾਮਾਤ ਵਿਖਾਉਣੀ ਸੀਗੀ। ਤੇ ਉਸ ਤੋਂ ਬਾਅਦ ਗਿਆ ਗੋਦਾਵਰੀ ਨਦੀ ਦੇ ਕੰਢੇ ਤੇ, ਕੰਢੇ ਤੇ ਗਿਆ ਤੇ ਹੱਥ ਮਾਰ ਕੇ ਥੱਲੇ ਜਿਹੜੇ ਪੱਥਰ ਹੁੰਦੇ ਆ ਨਾ, ਉਹਨਾਂ ਨੂੰ ਹੱਥ ਪੈਂਦਾ ਵਾ ਤੇ ਲੱਭਣ ਦੀ ਕੋਸ਼ਿਸ਼ ਕਰਦਾ ਵੀ ਸ਼ਾਇਦ ਪੱਥਰ ਆਉਣਗੇ ਹੱਥ 'ਚ ਹੀਰਾ, ਸ਼ਾਇਦ ਇੱਕ ਦੋ ਵਾਰੀ ਮਾਰੂੰਗਾ, ਪੰਜ ਵਾਰੀ ਮਾਰੂੰਗਾ ਤੇ ਆ ਹੀ ਜਾਊਗਾ ਕੁਛ ਨਾ ਕੁਛ ਨਾ ਕੁਛ। ਹੱਥ ਮਾਰਦਾ, ਇੰਨੇ ਵਜੇ ਪੱਥਰ ਹੱਥ 'ਚ ਆਉਂਦੇ ਆ ਤੇ ਜਦੋਂ ਪਾਣੀ 'ਚੋਂ ਬਾਹਰ ਆਉਂਦੇ ਆ, ਵੇਖ ਕੇ ਅਚੰਭਿਤ ਰਹਿ ਜਾਂਦਾ ਵੀ ਉਹ ਤੇ ਰੁੱਗ ਭਰ ਕੇ ਉਹਨਾਂ ਹੀ ਹੀਰਿਆਂ ਦਾ ਜਿਹੜਾ ਮੈਂ ਇੱਕ ਲਈ ਫਿਰਦਾ ਸੀ, ਉਹ ਰੁੱਗ ਭਰ ਕੇ ਉਹ ਸਾਰੇ ਦੇ ਸਾਰੇ ਹੀਰੇ ਉਹੀ ਸੀਗੇ। ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਆ। ਕਰਾਮਾਤ ਵੇਖ ਕੇ Guru Gobind Singh Ji ਦੀ ਦੰਗ ਰਹਿ ਜਾਂਦਾ। ਤੇ ਉਧਰ Guru Gobind Singh Ji ਆਵਾਜ਼ ਮਾਰ ਕੇ ਕਹਿੰਦੇ ਆ, ਬਹਾਦਰ ਸ਼ਾਹ, ਲੱਭਿਆ ਹੀਰਾ ਕਿ ਨਹੀਂ? ਤੇ ਜਵਾਬ ਕੋਈ ਨਹੀਂ ਆਉਂਦਾ ਅੱਗਿਓਂ, ਤੇ ਨਜ਼ਰਾਂ ਨਾਲ ਨਜ਼ਰਾਂ ਮਿਲਦੀਆਂ ਤੇ Guru Gobind Singh Ji ਕਹਿੰਦੇ ਆ ਵੀ ਸਾਨੂੰ।